ਇਹ ਗੰਦ ਕੱਢ ਦੋ ਇਸ ਮਹੱਲੇ ਦੇ ਵਿੱਚੋਂ। ਜਿਹੜਾ ਵਿਚਾਰਾ ਕਰ ਰਿਹਾ ਉਹ ਵੀ ਬਦਨਾਮ ਹੈ, ਜਿਹੜਾ ਨਹੀਂ ਕਰ ਰਿਹਾ ਉਹ ਵੀ ਬਦਨਾਮ ਹੈ। ਸਭ ਬਦਨਾਮ ਨੇ।
ਕਰ ਰਹੇ ਨੇ ਜਿਹੜੇ।
ਹਾਂ।
ਮਿਹਨਤ ਮਜ਼ਦੂਰੀ
ਹਾਂਜੀ, ਸਾਨੂੰ ਜੀ ਬਸ ਆਣੇ ਜਾਣੇ ਤੇ ਪਰੇਸ਼ਾਨ ਹੈਗੀ। ਆਂਦੇ ਜਾਂਦੇ ਨੇ ਨਾ ਬੱਚੇ ਸਾਡੇ, ਘੁੰਮਣੇ ਫਿਰਨੇ ਤੋਂ ਵੀ ਰਹਿ ਜਾਂਦੇ ਨੇ।
ਸਾਡੇ ਨਿੱਕੇ ਨਿੱਕੇ ਬੱਚੇ
ਸਾਰੇ ਇਹ ਗਲੀ ਬਲਾਕ ਹੋ ਜਾਂਦੀ ਹੈ।
ਲੈ ਕੇ।
ਬਸ ਇਹ ਦਿੱਕਤ ਹੈਗੀ।
ਇੰਨੀ ਕੁ ਰਿਕੁਐਸਟ।
ਮਤਲਬ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ, ਹਾਂ।
ਬਹੁਤ ਜ਼ਿਆਦਾ।
ਅਸੀਂ ਤੂੰ ਆਰਸੀ ਦਿਖਾ ਸਾਨੂੰ, ਆਰਸੀ ਦਿਖਾ।
ਤੂੰ ਕਿੱਥੋਂ ਆਇਆ ਪਹਿਲਾਂ?
ਮੈਂ ਤਾਂ ਕੀ ਨਾਮ ਹੈ, ਮੈਂ ਆਧਾਰ ਕਾਰਡ ਬਣਾਉਣ ਜਾ ਰਿਹਾ ਸੀ।
ਨਹੀਂ, ਆਧਾਰ ਕਾਰਡ ਨਹੀਂ, ਇਹ ਬੰਦਾ ਨਸ਼ਾ ਲੈਣ ਆਇਆ ਤਾ ਜੀ ਉਰੇ।
ਨਸ਼ਾ ਲੈਣ ਆਏ ਜੀ, ਆਏ ਨਸ਼ਾ ਲੈਣ ਜੀ। ਅਸੀਂ ਤਾਂ ਬੰਦ ਕਰਾ ਕਰਾ ਕੇ ਪਾਗਲ ਹੋ ਗਏ ਜੀ।
ਕਿਹੜਾ ਨਸ਼ਾ ਲੈਣ ਜਾ ਰਿਹਾ ਹੈ? ਤੂੰ ਸਾਡੇ ਨਾਲ, ਤੂੰ ਨਾ ਸਾਡੀ ਕਲੋਨੀ ਦਾ।
ਕੀ ਨਾਮ ਤੇਰਾ?
ਨਹੀਂ, ਤੂੰ ਸਾਡੀ ਕਲੋਨੀ ਦਾ।
ਤੂੰ ਕੋਈ ਪ੍ਰੂਫ ਦਿਖਾ ਤੇਰਾ ਨਸ਼ਾ।
ਕਿੱਥੋਂ?
ਉਹ ਕਿਹੜਾ ਗਲੀ ਚੋਂ?
ਜਾ ਆਰਸੀ ਲੈ ਕੇ ਆ, ਜਾ ਆਰਸੀ ਲੈ ਕੇ ਆ।
ਥਾਣੇ ਲੈ ਜਾਓ, ਥਾਣੇ ਵਾਲੀ ਗੱਡੀ ਬਿਠਾ ਲਓ।
ਨਸ਼ੇ ਨੂੰ ਠੱਲ, ਦੂਸਰੇ ਪਾਸੇ ਜਿਹੜੇ ਲੋਕ ਗਲਤ ਕੰਮ ਕਰਦੇ ਆ, ਨਸ਼ਾ ਕਰਕੇ ਹੱਲੜਬਾਜੀ ਕਰਦੇ ਨੇ, ਉਹਨਾਂ ਦੇ ਉੱਤੇ ਵੀ ਅੱਜ ਪੁਲਿਸ ਜਿਹੜੀ ਆ ਉਹ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਤਸਵੀਰ ਜਿਹੜੀ ਹੈ ਪਟਿਆਲਾ ਦੀ ਦਿਖਾ ਰਿਹਾ ਤਾਂ ਪਟਿਆਲਾ ਰੋੜੇ ਕੁੱਟ ਮੁਹੱਲੇ ਦੀ ਲਗਾਤਾਰ ਜਿਹੜੀ ਹੈ ਪਟਿਆਲਾ ਪੁਲਿਸ ਹਰਕਤ ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀਆਂ ਇੱਥੇ ਜਿਹੜੀ
ਨਾ ਜਾਓ ਯਾਰ।
ਗੋਰੇ ਦਾ ਵੀ ਨਹੀਂ ਆ, ਇੱਕ ਘਨੌਰ ਦਾ ਗੋਰੇ ਦਾ ਵੀ ਨਹੀਂ ਆ, ਘਨੌਰ ਦਾ ਇੱਕ ਆ। ਦੇਖ ਲਓ ਭਾਵੇਂ ਬੇਸ਼ੱਕ ਇਹ ਮੇਰੇ ਨਾਮ ਪਰ ਚੜੇ।
ਇਹ ਚੈੱਕ ਕਰਾਂਗੇ, ਇਹਨੂੰ ਚੈੱਕ ਕਰਾਂਗੇ, ਜਿਹੜਾ ਚਲਾਉਣ ਵਾਲਾ ਉਹਨੂੰ ਚੈੱਕ ਕਰਾਂਗੇ। ਜਿਹਦੀ ਕੋਈ ਪ੍ਰੋਬਲਮ ਨਹੀਂ ਉਹ ਦੱਸੋ।
ਵਿਰੋਧ ਦੇ ਤਹਿਤ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨੂੰ ਦੇਖਦੇ ਹੋਏ ਪਟਿਆਲਾ ਪੁਲਿਸ ਵੀ ਪੂਰੀ ਕਾਰਗੁਜ਼ਾਰੀ ਤੇ ਹੈ। ਕਿਸ ਤਰ੍ਹਾਂ ਦੇਖਦੇ ਹੋ ਜੀ?
ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪੇਨ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ 6 ਜਗ੍ਹਾ ਤੇ ਚੱਲ ਰਿਹਾ। ਉਸ ਦੀ ਲੜੀ ਵਿੱਚ ਹੀ ਇੱਥੇ ਅੱਜ ਢੇਹਾ ਬਸਤੀ ਵਿੱਚ ਵੀ, ਸ਼ਹਿਰ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸੋ ਇਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈਆਂ ਨੇ। ਤਾਂ ਆਪਾਂ ਤਿੰਨ FIR ਨੇ, ਚਾਰ ਬੰਦੇ ਅਰੈਸਟ ਤੇ 12 ਬੰਦੇ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ ਤੇ 14 ਸਾਡੇ ਕੋਲ ਵਹੀਕਲ ਨੇ ਜਿਹੜੇ ਕਿ ਸ਼ੱਕੀ ਅਸੀਂ ਆਪਣੀ ਕਸਟਡੀ 'ਚ ਲਏ ਨੇ, ਉਹ ਵੈਰੀਫਾਈ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਹੁਣੇ ਮੈਂ ਇੱਕ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਕਿ ਕੰਮ ਜਿਹੜਾ ਪੁਲਿਸ ਦਾ ਹੈ, ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਜਦੋਂ ਵੀ ਅਸੀਂ ਹੁਣ ਨਿਕਲ ਰਹੇ ਹਾਂ ਤਾਂ ਲੋਕ ਐਪਰੀਸ਼ੀਏਟ ਵੀ ਕਰ ਰਹੇ ਆ ਤੇ ਇਨਫੋਰਮੇਸ਼ਨ ਵੀ ਦੇ ਰਹੇ ਆ। ਸੋ ਮੈਂ ਚਾਹੂੰਗਾ ਕਿ ਲੋਕ ਅੱਗੋਂ ਵੀ ਇਹੋ ਜਿਹੀ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਆਪਣੀ ਸਟ੍ਰੈਟਜੀ ਕੋਈ ਚੇਂਜ ਕਰਨ ਦੀ ਲੋੜ ਹੈ ਤੇ ਉਹਨੂੰ ਚੇਂਜ ਕਰਦੇ ਹੋਏ ਆਪਾਂ ਇਫੈਕਟਿਵ ਐਕਸ਼ਨ ਲੈ ਸਕੀਏ, ਤਾਂ ਜੋ ਜਿਹੜਾ ਨਸ਼ੇ ਦਾ ਕੰਮ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾ ਸਕੇ।
ਸਰ, ਇਲਾਕੇ ਦੇ ਲੋਕ ਕਹਿ ਰਹੇ ਆ ਕਿ ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ, ਉਸ ਤੋਂ ਬਾਅਦ ਬਹੁਤ ਹੀ ਸਖਤਾਈ ਵੀ ਹੋਈ ਹੈ, ਪਰ ਉਹ ਕਹਿੰਦੇ ਆ ਕੁਝ ਕੁ ਬੰਦੇ ਹੈਗੇ ਜੋ ਰਾਤ ਨੂੰ ਨਸ਼ਾ ਜਿਹੜਾ ਵੇਚ ਰਹੇ, ਉਸ ਲਈ ਉਹ ਕਹਿ ਰਹੇ ਆ, ਮਹੱਲੇ ਦੇ ਜੋ ਲੋਕ ਕਹਿ ਰਹੇ ਕਿ ਅਗਰ ਉਰੇ ਮੁਲਾਜ਼ਮਾਂ ਦੀ ਜਾਂ ਪੀਸੀਆਰ ਕੋਈ ਲਾਇਆ ਜਾਵੇ, ਬਾਹਰਲਾ ਬੰਦਾ ਹੀ ਨਹੀਂ ਐਂਟਰ ਹੋਏਗਾ ਮਹੱਲੇ ਦੇ।
ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਹੁਣੇ ਉਹ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੈਨੂੰ ਕੁਝ ਨਾਮ ਵੀ ਦੱਸੇ ਨੇ ਤੇ ਕੁਝ ਇਹ ਵੀ ਕਿਹਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਔਡ ਟਾਈਮਸ ਤੇ ਜੇ ਇੱਥੇ ਗਸ਼ਤ ਰੱਖੀ ਜਾਵੇ ਕਿ ਕਿਸੇ ਵੇਲੇ ਰਾਤ ਨੂੰ ਹੋ ਜਾਏ, ਕਿਸੇ ਵੇਲੇ ਸ਼ਾਮ ਨੂੰ ਹੋ ਜਾਏ, ਕਿਸੇ ਵੇਲੇ ਸਵੇਰ ਹੋ ਜਾਏ, ਤੇ ਉਹ ਇੱਕ ਡਰ ਕ੍ਰੀਏਟ ਹੋਊਗਾ ਸੋ that ਕਿ ਜਿਹੜਾ ਨਸ਼ਾ ਕੋਈ ਵੇਚਦਾ ਛੁਪ ਛੁਪ ਕੇ, ਓਪਨਲੀ ਨਸ਼ਾ ਵਿਕਣਾ ਤਾਂ ਬਿਲਕੁਲ ਬੰਦ ਹੋ ਗਿਆ, ਬਟ ਜੇ ਕੋਈ ਛੁਪ ਕੇ ਵੇਚਦਾ ਤਾਂ ਉਹਦੇ ਮਨ 'ਚ ਵੀ ਡਰ ਰਵੇ। ਸੋ ਉਹ ਅਸੀਂ ਇੰਪਲੀਮੈਂਟ ਕਰਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸਟ੍ਰੈਟਜੀ ਚੇਂਜ ਹੁੰਦੀ ਰਹੂਗੀ ਇਫੈਕਟਿਵਨੈਸ ਮੇਨਟੇਨ ਕਰਨ ਵਾਸਤੇ, ਐਫੀਸ਼ੀਐਂਸੀ ਮੇਨਟੇਨ ਕਰਨ ਵਾਸਤੇ।
ਸਰ, ਬਾਕੀ ਮੌਸਮ ਹੋ ਗਏ, ਮੁਹੱਲਿਆਂ 'ਚ ਵੀ ਹੋਏਗੀ?
ਹਾਂਜੀ, ਅੱਜ ਚੱਲ ਰਹੀ ਹੈ ਪਟਿਆਲਾ ਜ਼ਿਲ੍ਹੇ 'ਚ ਅਲੱਗ-ਅਲੱਗ ਜਗ੍ਹਾ ਚੱਲ ਰਹੀ ਹੈ, ਜਿਵੇਂ ਨਾਭੇ ਚੱਲ ਰਹੀ ਹੈ, ਰਾਜਪੁਰੇ ਚੱਲ ਰਹੀ ਹੈ, ਸ਼ਹਿਰ 'ਚ ਚੱਲ ਰਹੀ ਹੈ, ਫਿਰ ਪਾਤੜਾਂ ਚੱਲ ਰਹੀ ਹੈ। ਸੋ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੀ ਹੈ ਤੇ ਅਸੀਂ ਕੋਲੇਟ ਕਰਕੇ ਇਨਫੋਰਮੇਸ਼ਨ ਕਿ ਸ਼ਾਮ ਤੱਕ ਕੀ ਐਕਸ਼ਨ ਹੋਇਆ, ਕੀ ਰਿਕਵਰੀਜ਼ ਹੋਈਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰ ਡਰੱਗ ਮਾਫੀਆ ਨੂੰ?
ਮੈਸੇਜ ਮੈਂ ਪਬਲਿਕ ਨੂੰ ਇਹ ਦੇਣਾ ਚਾਹੂੰਗਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰਨ, 112 ਤੇ ਸ਼ੇਅਰ ਕਰਨ ਜਾਂ ਜਿਹੜਾ ਟੋਲ ਫ੍ਰੀ ਨੰਬਰ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਵਾਸਤੇ ਲਾਂਚ ਹੋਇਆ 9779100200, ਉਹਦੇ ਤੇ ਇਨਫੋਰਮੇਸ਼ਨ ਦੇਣ ਤੇ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਂਦਾ, ਪਛਾਣ ਵੀ ਗੁਪਤ ਰੱਖੀ ਜਾਂਦੀ ਹੈ। ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਚੰਗੀ ਗੱਲ ਹੈ, ਨਹੀਂ ਤੇ ਪੁਲਿਸ ਵੱਲੋਂ ਚੰਗੀ ਕਾਰਵਾਈ ਹੋਊਗੀ, ਇਫੈਕਟਿਵ ਕਾਰਵਾਈ ਹੋਊਗੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਊਗਾ।
ਠੀਕ ਹੈ ਸਰ।